ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 3 ਮਈ 2024, ਦਿਨ ਸ਼ੁੱਕਰਵਾਰ, ਤੇ ਅੱਜ ਮੇਰਾ ਮੈਥ ਦਾ ਪੇਪਰ ਥਾ। ਮੈਂ ਤਾਂ ਪੇਪਰ ਕਰਕੇ ਪਤਾ ਚੱਲਿਆ ਵੀ ਜੋ ਨਾ ਕਿਆ ਹੋਇਆ। ਕਰਤਾ ਮਤਲਬ ਅਟੈਂਪਟ ਤਾਂ ਕਰਤਾ ਹੋਇਆ, ਬਾਕੀ ਉਲਝ ਵੀ ਗਿਆ ਤਾਂ। ਦੇਖੋ, ਲੰਘਾ ਰਿਹਾ ਜੇ ਮੈਂ ਕਰ ਦੱਸਾਂ ਪੇਪਰ, ਇਹ ਲੰਘ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ। 6 ਪੇਪਰ ਰਹਿ ਗਏ ਆ, 22 ਨੂੰ ਮੁੱਕਣੇ। ਦੇਖੋ ਕਿਆ ਬਣਦਾ। ਬਾਕੀ ਅੱਜ ਦਾ ਦਿਨ ਠੀਕ ਸੀਗਾ। ਤੇ ਆਪਾਂ ਨਾ ਕਾਣਤ ਜਾਂਦੇ ਹੁੰਦੇ ਦੂਜੇ ਬੰਦਿਆਂ ਤੇ। ਐਦਾਂ ਨਹੀਂ ਹੁੰਦਾ ਕਿ ਦੂਜਾ ਬੰਦਾ ਕਈ ਵਾਰ ਉਹ ਹੁੰਦਾ ਵੀ ਕੁਝ ਖਾ ਰਿਹਾ ਹੁੰਦਾ ਤਾਂ ਮੂੰਹ ਤੇ ਆਵਾਜ਼ ਆਉਂਦੀ ਹੁੰਦੀ ਆ, ਜਾਂ ਕਿਸੇ ਚੀਜ਼ ਨੂੰ ਐਦਾਂ ਘਸਾ ਰਿਹਾ ਹੁੰਦਾ ਐਦਾਂ ਐਂ ਜੇ ਤਾਂ, ਜਾਂ ਕੁਝ ਵੀ ਹੋ ਰਿਹਾ ਹੁੰਦਾ ਤਾਂ ਅਸੀਂ ਕਾਣਤ ਜਾਂਦੇ ਆ ਆਵਾਜ਼ ਤੇ ਐਦਾਂ ਵੀ ਕਿਆ ਕਿਆ ਬੰਦਾ ਵੀ ਕਿਆ। ਕਈ ਵਾਰ ਗੁੱਸਾ ਬਹੁਤ ਆਉਂਦਾ ਪਰ ਆਪਾਂ ਕੁਝ ਕਰ ਨਹੀਂ ਸਕਦੇ ਹੁੰਦੇ ਉਸ ਟਾਈਮ। ਜਾਂ ਆਪਾਂ ਦੂਜਿਆਂ ਦੀਆਂ ਆਦਤਾਂ ਤੇ ਗੁੱਸਾ ਆਉਂਦਾ ਆਪਾਂ ਨੂੰ, ਦੂਜੇ ਬਿਹੇਵ ਕਿੱਦਾਂ ਕਰਦੇ ਆ ਉੱਦਾਂ ਗੁੱਸਾ ਆਉਂਦਾ ਆਪਾਂ ਨੂੰ, ਵੀ ਇਰੀਟੇਸ਼ਨ ਹੁੰਦੀ ਆ, ਛੋਟੀ ਛੋਟੀ ਗੱਲ ਤੇ ਵੀ ਇਰੀਟੇਸ਼ਨ ਹੋ ਜਾਂਦੀ ਆ ਸਾਨੂੰ। ਤੇ ਹਾਂ ਹੁੰਦੀ ਹੈ, ਚਲੋ ਆਬਵੀਅਸ ਹੀ ਗੱਲ ਆ, ਪਰ ਉਸ ਟਾਈਮ ਜੇ ਅਸੀਂ ਆਪਣੇ ਆਪ ਨੂੰ ਦੇਖੀਏ ਉਹਨਾਂ ਦੀ ਜਗ੍ਹਾ, ਕਿ ਅਸੀਂ ਉਹ ਚੀਜ਼ਾਂ ਨਹੀਂ ਕਰਦੇ, ਕਿ ਅਸੀਂ ਏਦਾਂ ਏਦਾਂ ਨਹੀਂ ਕਰਦੇ ਕਿ ਦੂਜੇ ਬੰਦੇ ਨੂੰ ਇਰੀਟੇਸ਼ਨ ਨਹੀਂ ਹੁੰਦੀ ਹੁੰਦੀ, ਕਿ ਸਾਡੀਆਂ ਆਦਤਾਂ ਨਹੀਂ ਹੈਗੀਆਂ ਉਵੇਂ ਦੀਆਂ ਹੁੰਦੀਆਂ ਏ। ਫਿਰ ਆਪਣੇ ਕੰਨੀ ਦੇਖਦਾ ਬੰਦਾ, ਫਿਰ ਉੱਥੇ ਇਹ ਗੱਲ ਆ ਜਾਂਦੀ ਕਰਨਾ ਚਾਹੀਦਾ ਏ ਜਾਂ ਇਰੀਟੇਸ਼ਨ ਇਹ ਵੀ ਮਤਲਬ ਗਲਤ ਆ। ਗਲਤ ਮਤਲਬ ਇਨ ਦਾ ਸੈਂਸ ਵੀ ਪੁਆਇੰਟ ਨਹੀਂ ਹੈਗਾ, ਉਦਾਂ ਹੀ ਝੁਰੀ ਜਾਂਦੇ ਅਸੀਂ ਛੋਟੀ ਮੋਟੀ ਗੱਲ। ਹੁਣ ਕਰਨਾ ਚਾਹੀਦਾ ਨਾ ਚਾਹੀਦਾ ਤਾਂ ਐਦਾਂ ਕਿ ਉਹ ਤਾਂ ਨਾਰਮਲ ਜਿਹੀ ਗੱਲ ਹੈ, ਖਾਣਾ ਆਉਂਦੀ ਆ ਥੋੜੀ ਹੁਣ ਜਾਂ ਨਾਰਮਲ ਕੁਛ ਹੋ ਰਿਹਾ, ਕੋਈ ਤਾਂ ਬੰਦਾ ਆਪਣਾ ਕੰਮ ਹੀ ਕਰ ਰਿਹਾ, ਅਸੀਂ ਝੁਰ ਰਹੇ ਆ, ਉਹ ਤੇ ਇਰੀਟੇਸ਼ਨ ਹੋ ਰਹੀ ਹੈ ਸਾਨੂੰ। ਉੱਥੇ ਆਪਣੇ ਦਿਮਾਗ ਨੂੰ ਸੈੱਟ ਕਰਨੇ ਦੀ ਲੋੜ ਹੁੰਦੀ ਆ, ਆਪਣੀ ਸੋਚ ਨੂੰ, ਕਿ ਹਾਂ ਅਸੀਂ ਵੀ ਏਦਾਂ ਕਰਦੇ ਆ। ਨਾਲੇ ਛੋਟੀ ਛੋਟੀ ਗੱਲ ਤੇ ਇਰੀਟੇਟ ਬੰਦਾ ਕਿਉਂ ਹੁੰਦਾ? ਇਹ ਆ ਤਾਂ ਮਤਲਬ ਉਹ ਹੋਰ ਕੋਈ ਗੱਲਾਂ ਟੈਨਸ਼ਨਾਂ ਦਿਮਾਗ 'ਚ ਉਹਨੂੰ ਰਿਲੇਟ ਕਰਕੇ ਰੱਖ ਰਿਹਾ ਜਾਂ ਹਾਂ ਚੱਲ ਕਿਸੇ ਟਾਈਮ ਬੰਦੇ ਨੂੰ ਸ਼ਾਂਤੀ ਦੀ ਵੀ ਲੋੜ ਹੁੰਦੀ ਹੈ, ਮੈਂਟਲ ਪੀਸ ਦੀ ਵੀ ਲੋੜ ਹੁੰਦੀ ਹੈ, ਪਰ ਹਰ ਟਾਈਮ ਨਹੀਂ ਨਾ। ਮੈਂ ਆਪਣੇ 'ਚ ਵੀ ਦੇਖਦਾ ਹੁੰਦਾ ਇਹ ਚੀਜ਼ਾਂ। ਹੁਣ ਕਿ ਬੱਚੇ ਹੁੰਦੇ ਆ, ਬੱਚੇ ਤਾਂ ਸ਼ਰਾਰਤਾਂ ਕਰਦੇ ਆ, ਆਂਢ ਗੁਆਂਢ ਦੇ ਵਧੀਆ ਖੇਡਦੇ ਹੁੰਦੇ ਆ, ਪਰ ਮੈਂ ਕਈ ਵਾਰ ਉੱਦਾਂ ਖੇਡ ਜਾਂਦਾ ਹੁੰਦਾ। ਪਰ ਜੇ ਦੇਖਿਆ ਜਾਵੇ ਉਹ ਮੇਰਾ ਖੜੂਸਪਣ ਔਰ ਮੇਰਾ ਜੋ ਵੀ ਕਿਸੇ ਹੋਰ ਦੀ ਜਗ੍ਹਾ ਦਾ ਗੁੱਸਾ ਕਿਸੇ ਵੀ ਬੱਚਿਆਂ ਤੇ ਕਾਣਤ ਰਿਹਾ, ਮੇਰੀਆਂ ਟੈਨਸ਼ਨਾਂ ਟੈਨਸ਼ਨਾਂ ਉਹ ਬਹੁਤ ਬੜੀਆਂ ਗੱਲਾਂ ਏਦਾਂ ਏਦਾਂ। ਪਰ ਲਾਈਫ ਜ਼ਿੰਦਗੀ ਉਹ ਨਹੀਂ ਨਾ ਮੈਂ ਦੇਖ ਰਿਹਾ। ਬੱਚਿਆਂ ਨਾਲ ਲਾਈਫ ਆ, ਹੁਣ ਜਿਹੜੇ ਘਰ ਮਾ ਬੱਚੇ ਨਹੀਂ ਆਉਂਦੇ ਆ ਐਦਾਂ, ਮਤਲਬ ਜਿਹੜੇ ਘਰ ਮਾ ਜਿੱਥੇ ਨਿਆਣੇ ਹੁੰਦੇ ਉੱਥੇ ਰੌਣਕ ਹੁੰਦੀ ਹੈ। ਸਾਨੂੰ ਹਲੇ ਹਿਸਾਬ ਨਹੀਂ, ਚੱਲ ਜਾਨੂੰ ਅੱਗੇ ਦੇਖਦੇ ਆ ਵੀ ਜਦ ਆਪਣੇ ਨਿਆਣੇ ਉੱਚੇ ਹੋ ਗਏ ਜਾਂਦੀ ਗੱਲ। ਬਟ ਉੱਦਾਂ ਵੀ ਛੋਟੀ ਛੋਟੀ ਗੱਲ ਪਰ ਕਾਣਤ ਜਾਂਦੇ ਆ, ਮੈਂ ਕਾਣਤ ਜਾਂਦਾ ਛੋਟੀ ਛੋਟੀ ਗੱਲ ਪਰ। ਉੱਥੇ ਆਪਣਾ ਦਿਮਾਗ ਸੈੱਟ ਕਰਨੇ ਦੀ ਲੋੜ ਹੁੰਦੀ ਹੈ, ਕਿਉਂਕਿ ਮੈਂ ਵੀ ਉਹ ਚੀਜ਼ਾਂ ਕਰਦਾ ਏ ਤੇ ਮੈਂ ਤਾਂ ਕੁਛ ਨਹੀਂ ਕਰਦਾ ਉਸ ਟਾਈਮ, ਸਟਾਪ ਕਰਦਾ, ਰੁਕਦਾ ਨਹੀਂ ਹੈਗਾ, ਮੈਂ ਤਾਂ ਚੱਲੀ ਜਾਣ ਦਿੰਦਾ ਹੁੰਦਾ ਗੱਲ, ਤੇ ਦੂਜੇ ਬੰਦੇ ਨੂੰ ਨਹੀਂ ਫੀਲ ਹੁੰਦਾ ਹੋਊਗਾ, ਪਤਾ ਨਹੀਂ, ਜਾਂ ਤਾਂ ਫੀਲ ਹੁੰਦਾ ਹੋਊਗਾ ਉਹ ਵੀ ਮੇਰੇ ਵਾਂਗਣਾ ਰੋਕ ਲੈਂਦਾ ਹੋਊ, ਜਾਂ ਏਦਾਂ ਹੋ ਸਕਦਾ ਕਿ ਉਹਦੇ ਮੈਂ ਸਹਿਣਸ਼ੀਲਤਾ ਹੈਗੀ ਆ, ਸਹਿਣਸ਼ੀਲਤਾ ਜ਼ਰੂਰੀ ਆ। ਉਹ ਵੱਖਰੀ ਗੱਲ ਹੁੰਦੀ ਆ ਵੀ ਸਿਚੁਏਸ਼ਨ ਦੇ ਹਿਸਾਬ ਨਾਲ ਕੀ ਸਹਿਣਾ ਕੀ ਨਹੀਂ ਸਹਿਣਾ, ਪਰ ਜੇ ਹਰ ਗੱਲ ਤੇ ਰਿਐਕਟ ਕਰਨ ਲੱਗ ਗਏ ਤਾਂ ਓਵਰ ਰਿਐਕਟ ਕਰਨ ਲੱਗ ਗਏ, ਫਿਰ ਤਾਂ ਉਹੀ ਗੱਲ ਹੋ ਜਾਣੀ। ਇਕੁਇਲਿਬ੍ਰੀਅਮ ਹੋਣਾ ਚਾਹੀਦਾ ਲਾਈਫ 'ਚ, ਬੈਲੈਂਸ, ਬੈਲੈਂਸ ਨਹੀਂ, ਇਕੁਇਲਿਬ੍ਰੀਅਮ ਵੀ ਹਾਂ ਕਦੇ ਇੱਧਰ ਇੱਧਰ ਹੋ ਗਏ, ਬਟ ਉਹ ਵੀ ਟਿਕਾ ਜੇ ਮੈਂ ਰਹੀ ਜਾਂਦਾ ਕੰਮ, ਪ੍ਰੋਪਰ ਬੈਲੈਂਸ ਤਾਂ ਹੁੰਦਾ ਨਹੀਂ। ਬਾਕੀ ਪਤਾ ਨਹੀਂ ਹਲੇ ਦੇਖਦੇ ਆ ਅੱਗੇ ਅੱਗੇ ਕੀ ਬਣਨਾ ਕੀ ਨਹੀਂ ਬਣਨਾ, ਬਟ ਕਾਣਤ ਨਾ ਜਦ ਬੰਦਾ ਮੈਂ ਕਾਣਤ ਦਾ ਹੈ ਜਾਂ ਮੈਨੂੰ ਇਰੀਟੇਸ਼ਨ ਹੁੰਦੀ ਹੈ, ਮੈਂ ਝਿੜਕਦਾ ਹੈ ਕਿਸੇ ਨੂੰ, ਤਾਂ ਉੱਥੇ ਮੈਨੂੰ ਦੇਖਣਾ ਪੈਂਦਾ ਵੀ ਗੱਲ, ਮੈਨੂੰ ਦੇਖਣਾ ਪੈਣਾ ਵੀ ਉੱਥੇ ਗੱਲ ਹੋ ਕੀ ਰਹੀ ਹੈ, ਕਿ ਮੈਂ ਉਹੀ ਤਾਂ ਨਹੀਂ ਝੁਰੀ। ਜੇ ਹੁਣੀ ਤੇ ਮੈਂ ਮੇਰੇ ਮੱਥੇ ਮੈਂ ਤਿਊੜੀਆਂ ਪਾਉਣ ਲੱਗ ਗਿਆ, ਫਿਰ ਅੱਗੇ ਜਾ ਕੇ ਕੀ ਬਣੂ? ਹਾਲੇ ਤਾਂ ਮੈਂ 20 ਦਾ ਹੈ। ਜੇ ਆਪਾਂ 60 ਦੀ ਵੀ ਮੰਨ ਕੇ ਚੱਲੀਏ ਤਾਂ ਵੀ ਦੋ ਪਾਰਟ ਪਏ, 20-20 ਸਾਲ ਦੇ ਦੋ ਪਾਰਟ ਪਏ, ਤੇ ਉਹ ਲਾਈਫ ਹੁਣ ਮੈਂ ਖੜੂਸ ਜਿਹਾ ਏਦਾਂ ਮੱਥੇ ਮੈਂ ਤਿਊੜੀਆਂ ਪਾਇਆ ਹੋਇਆ, ਏਦਾਂ ਬੰਦਾ ਥੋੜੀ ਬਣਨਾ ਏ। ਫਾਇਦਾ ਕਿਆ ਕਿ ਮੂੰਹ ਉੱਤੇ ਜ਼ਿੰਦਗੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਦੇਖੋ, ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 3 ਮਈ 2024, ਦਿਨ ਸ਼ੁੱਕਰਵਾਰ।